ਹੈਲੋ ਦੋਸਤੋ, akaal movie ਦੇ ਵਿੱਚ ਚਲੋ gippy grewal ਤਾਂ ਠੀਕ ਸੀਗਾ, ਕਿਉਂਕਿ ਜਿਹੜਾ ਮੇਨ ਬੰਦਾ ਹੁੰਦਾ ਹੈ, ਮੇਨ ਐਕਟਰ ਹੁੰਦਾ ਹੈ, ਉਹਦੇ 'ਤੇ ਕਾਫੀ ਜ਼ਿਆਦਾ ਬਰਡਨ ਹੁੰਦਾ ਹੈ ਅਤੇ ਉਹਦੀ ਐਕਟਿੰਗ ਵਗੈਰਾ ਵਧੀਆ ਹੋਣੀ ਚਾਹੀਦੀ ਹੈ, ਤਾਂ ਹੀ ਫਿਲਮ ਚੱਲਦੀ ਆ। ਅਤੇ ਉਹ ਇੱਕ ਵੱਡਾ ਚਿਹਰਾ ਵੀ ਹੋਣਾ ਚਾਹੀਦਾ ਹੈ, ਤਾਂ ਹੀ ਫਿਲਮ ਚੱਲਦੀ ਹੈ, ਨਹੀਂ ਫਿਲਮ ਫਲੋਪ ਹੋ ਜਾਂਦੀ ਹੈ, ਠੀਕ ਹੈ ਨਾ। ਸੋ ਜਿਹੜੇ ਦੂਜੇ ਬੰਦੇ ਨੇ, ਜਿਹੜੇ ਨਾਲ ਦੇ ਸਿੰਘ ਲਏ ਨੇ, ਹੁਣ ਤੁਹਾਨੂੰ ਐਵੇਂ ਨਹੀਂ ਲੱਗਦਾ ਹੈਗਾ ਕਿ ਜਿਹੜਾ ਅੱਤ ਜੱਟ ਸੋਹੀ ਆ, ਇਹਦੀ ਜਗ੍ਹਾ 'ਤੇ ਕੋਈ ਅਸਲੀ ਬੰਦਾ ਜਿਹਦਾ ਕਿ ਕਿਰਦਾਰ ਸੱਚੀ ਮੁੱਚੀ ਵੱਡਾ ਹੁੰਦਾ, ਜਿਵੇਂ ਕਿ ਆਪਣਾ ਬਾਈ ਪਾਲ ਖਰੋੜ, ਇਹੋ ਜਿਹੇ ਬੰਦਿਆਂ ਨੂੰ ਲੈਣਾ ਚਾਹੀਦਾ ਸੀਗਾ ਜਿਹੜੇ ਕਿ ਵਧੀਆ ਐਕਟਿੰਗ ਵੀ ਕਰਦੇ ਨੇ ਅਤੇ ਵਧੀਆ ਮਤਲਬ ਕਿ ਉਹਨਾਂ ਦਾ ਕਿਰਦਾਰ ਵੀ ਕਾਫੀ ਜ਼ਿਆਦਾ ਉੱਚਾ ਹੈ। ਤੁਸੀਂ ਆਹ ਦੇਖੋ, ਆਹ ਵੀਡੀਓ ਦੇ ਵਿੱਚ ਜਿਹੜਾ ਅੱਤ ਜੱਟ ਸੋਹੀ ਆ, ਇਹ ਅਤੇ ਇਹਦਾ ਬਾਪ ਮਿਲ ਕੇ ਇੱਕ ਤੀਵੀਂ ਨੂੰ, ਇੱਕ ਬੁੜੀ ਔਰਤ ਨੂੰ ਕੁੱਟਮਾਰ ਕਰ ਰਹੇ ਨੇ ਉਹਦੀ। ਅਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਗਲਤ ਇੱਕ ਤਰ੍ਹਾਂ ਦਾ ਇੰਪ੍ਰੈਸ਼ਨ ਪੈ ਰਿਹਾ ਹੈ ਕਿ ਹਾਂ ਇਹ ਰੀਅਲ ਲਾਈਫ ਦੇ ਵਿੱਚ ਹੋਰ ਹੁੰਦੇ ਨੇ ਅਤੇ ਰੀਅਲ ਲਾਈਫ ਦੇ ਵਿੱਚ ਹੋਰ ਹੁੰਦੇ ਨੇ? ਤੁਹਾਨੂੰ ਕੀ ਲੱਗਦਾ ਦੋਸਤੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਮੈਨੂੰ ਤਾਂ ਐਵੇਂ ਲੱਗਦਾ ਕਿ ਇਹੋ ਜਿਹੇ ਫੁੱਦੂ ਘੜੱਚ ਬੰਦਿਆਂ ਦੀ ਜਗ੍ਹਾ 'ਤੇ ਜਿਹੜੇ ਕਿ ਰੀਅਲ ਲਾਈਫ ਦੇ ਵਿੱਚ ਹੋਰ ਨੇ ਅਤੇ ਰੀਅਲ ਲਾਈਫ ਦੇ ਵਿੱਚ ਹੋਰ ਨੇ, ਇੰਸਟਾਗ੍ਰਾਮ 'ਤੇ ਜਾਂ ਯੂਟਿਊਬ 'ਤੇ ਇਹ ਬਹੁਤ ਜ਼ਿਆਦਾ ਸਿਆਣੇ ਬਣ ਜਾਂਦੇ ਨੇ ਅਤੇ ਦੂਜੇ ਲੋਟ ਪੂਰੇ ਵਿੱਚ ਲੈਣੀ ਦੇ ਬੰਦੇ ਨੇ ਇਹ ਜਿਹੜੇ। ਤੁਸੀਂ ਆਪ ਦੇਖ ਲਓ ਵੀ ਬੰਦਾ ਜਿੰਨੀਆਂ ਇਹ ਗੱਲਾਂ ਕਰਦਾ ਹੈ ਵੀ ਹਾਂ ਇਹ ਸ਼ਾਂਤ ਸੁਭਾਅ ਦਾ ਹੈ ਜਾਂ ਜਿਵੇਂ ਵੀ ਆ, ਅਤੇ ਤੁਹਾਨੂੰ ਲੱਗਦਾ ਵੀ ਜਿਹੜਾ ਬੰਦਾ ਸ਼ਾਂਤ ਸੁਭਾਅ ਦਾ ਹੋਵੇ ਉਹ ਕਿਸੇ ਬਜ਼ੁਰਗ ਤੀਵੀਂ ਦੇ ਉੱਤੇ, ਬਜ਼ੁਰਗ ਔਰਤ ਦੇ ਉੱਤੇ ਹੱਥ ਆਪਣਾ ਚੱਕ ਸਕਦਾ, ਉਹਦੇ ਥੱਪੜ ਮਾਰ ਸਕਦਾ ਅਤੇ ਉਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਸਕਦਾ। ਇਹ ਫੋਲੋਅਰ, ਸਾਰੀ ਫੋਲੋਅਰ ਦੀ ਖੇਡ ਹੁੰਦੀ ਆ ਅਤੇ ਵਿਊ ਦੇ ਚੱਕਰਾਂ ਜਾਂ ਪੈਸੇ ਦੇ ਚੱਕਰਾਂ 'ਚ ਸਾਰਾ ਕੁਛ ਐ ਫੁੱਦੂ ਘੜੇ 'ਚ ਲੋਕਾਂ ਨੂੰ ਫੁੱਦੂ ਬਣਾਉਂਦੇ ਅਤੇ ਲੋਕ ਫੁੱਦੂ ਬਣੀ ਜਾਂਦੇ ਨੇ। ਕੋਈ ਗੱਲ ਨਹੀਂ ਹੈਗੀ। ਅਤੇ ਦੋਸਤੋ, ਹੋਰ ਇਹ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਤੁਹਾਨੂੰ akaal movie ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ video. Thank you very much.